ਦੋਸਤੋ, ਆਪਾਂ ਪਹੁੰਚੇ ਹਾਂ ਪਿੰਡ ਹਬੀਬ ਕੇ। ਜੇਕਰ ਹਬੀਬ ਕੇ ਪਿੰਡ ਦਾ ਬੰਨ੍ਹ ਟੁੱਟ ਜਾਂਦਾ ਤੇ ਫਿਰੋਜ਼ਪੁਰ ਦਾ ਸਾਰਾ ਏਰੀਆ, ਜਿੰਨੇ ਵੀ ਪਿੰਡ ਨੇ, ਸਭ ਡੁੱਬ ਜਾਣਗੇ, ਕਿਉਂਕਿ ਸਤਲੁਜ ਦਰਿਆ ਨੇ ਇੱਕ ਇਹੋ ਜਿਹੀ ਘੁੰਮਣ ਘੇਰੀ ਪਾਈ ਆ ਜਿਹਨੇ ਕਿ 25 ਪਿੰਡਾਂ ਦੀ ਸੰਗਤ ਨੂੰ ਫਾਹੇ ਚੜ੍ਹਾ ਰੱਖਿਆ। ਤਾਂ ਮਿੱਤਰੋ, ਇਹ ਉਹ ਬੰਨ੍ਹ ਆ ਜਿੱਥੇ ਕਿ ਸਤਲੁਜ ਦਰਿਆ ਨੇ ਢਾਹਾਂ ਰੋੜ੍ਹ ਦਿੱਤੀਆਂ। ਇੱਥੇ ਆਪਾਂ ਨੂੰ ਆਹ ਵੀਰ ਮਿਲਿਆ, ਇਹਨੇ ਆਪਾਂ ਨੂੰ ਪੂਰੀ ਕਹਾਣੀ ਦੱਸੀ। ਕਹਿੰਦਾ, ਮਲ੍ਹੀ ਸਾਹਿਬ, ਜੇਕਰ ਇਹ ਬੰਨ੍ਹ ਟੁੱਟਦਾ ਨਾ ਤੇ ਸਾਡੇ ਤੋਂ ਬੰਨ੍ਹ ਬੰਨ੍ਹਿਆ ਨਹੀਂ ਜਾਣਾ, ਕਿਉਂਕਿ ਦਰਿਆ ਦਾ ਪਾਣੀ ਉੱਚਾ, ਫਿਰੋਜ਼ਪੁਰ ਸ਼ਹਿਰ ਸਾਰਾ ਬਿਲਕੁਲ ਹੀ ਨੀਵਾਂ ਤੇ ਬੜੇ ਖਤਰੇ ਦੇ ਨਿਸ਼ਾਨ ਦੇ ਵਿੱਚ ਆ। ਤੁਹਾਨੂੰ ਅੱਗੇ ਦਿਖਾ ਦਿੰਦੇ ਆ, ਪਾਣੀ ਸਿਮ ਰਿਹਾ ਤੇ ਆਹ ਉਹ ਘੁੰਮਣ ਘੇਰੀ ਆ ਜਿਹੜੀ ਸਤਲੁਜ ਦਰਿਆ ਦੇ ਵਿੱਚ ਆ, ਬਿਲਕੁਲ ਹਬੀਬ ਕੇ ਪਿੰਡ ਦੇ ਸਾਹਮਣੇ। ਇੱਥੋਂ ਤੁਸੀਂ ਜਦੋਂ ਗਏ ਫਿਰੋਜ਼ਪੁਰ ਤੋਂ ਅਲੀਕੇ ਪਿੰਡ ਜਾ ਕੇ ਅੱਗੇ ਪਿੰਡ ਆਊਗਾ ਹਬੀਬ ਕੇ। ਤਾਂ ਐਡਾ ਖਤਰਨਾਕ ਮੰਜ਼ਰ ਮੈਂ ਪਹਿਲੀ ਵਾਰੀ ਦੇਖਿਆ ਤੇ ਵੇਖ ਕੇ ਮੈਂ ਖੁਦ ਹੈਰਾਨ ਤੇ ਪਰੇਸ਼ਾਨ ਹੋ ਗਿਆ। ਅੱਗੇ ਨਾਲੋਂ ਕੋਈ ਪਾਣੀ ਉਤਰਿਆ ਵੀਰੇ?
ਨਹੀਂ, ਪਾਣੀ ਵਧਿਆ।
ਅੱਗੇ ਨਾਲੋਂ ਵਧਿਆ?
ਠੀਕ ਹੈ, ਜਿਹੜਾ ਤੜਕੇ ਪਾਣੀ ਛੱਡਿਆ ਨਾ, ਉਹਦੇ ਕਰਕੇ ਵਧਿਆ।
ਫੇਰ ਵਧ ਗਿਆ ਪਾਣੀ ਯਾਨੀ ਕਿ?
ਹਾਂ, ਜੇ ਹਿਸਾਬ ਲਾਈਏ 2 ਘੰਟੇ ਪਹਿਲਾਂ ਪਾਣੀ ਘੱਟ ਸੀ, ਉਦੋਂ ਬਾਅਦ ਵਧਿਆ।
ਤੇ ਜਿੰਨਾ ਚਿਰ ਆ ਯਾਨੀ ਕਿ ਘੁੰਮਣ ਘੇਰੀ ਜਿਹੀ ਹਟਦੀ ਨਹੀਂ, ਓਨਾ ਚਿਰ ਤੁਸੀਂ ਇੱਥੋਂ ਜਾ ਨਹੀਂ ਸਕਦੇ।
ਨੁਕਸਾਨ ਹੋਊਗਾ। ਨਹੀਂ ਜਾ ਸਕਦੇ।
ਅੱਛਾ, ਤੇ ਜੇ ਬਾਈ ਦੀ ਬੰਨ੍ਹ ਟੁੱਟਦਾ ਤੇ ਕਿੰਨੇ ਕੁ ਨੁਕਸਾਨ ਕਰ ਸਕਦਾ?
ਮੈਂ ਕਿਹਾ ਇਹ ਫਿਰੋਜ਼ਪੁਰ ਜਿਹੜਾ ਏਰੀਆ ਨਾ, ਇਹ ਬੜਾ, ਮੈਂ ਕਿਹਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਫਿਰੋਜ਼ਪੁਰ।
ਅੱਛਾ, ਇਹਦੀਆਂ ਕਿੰਨੇ ਦੋ ਢਾਵਾਂ ਜਿਹੜੀਆਂ ਨੇ ਯਾਨੀ ਕਿ ਵੀ ਤਹਿਸ ਨਹਿਸ ਕਰਤੀਆਂ, ਲਗਭਗ ਇੱਥੋਂ ਕਿੰਨਾ ਕੁ ਝੋਨਾ ਹੁੰਦਾ ਸੀ, ਕਿੰਨੇ ਕਿੱਲੇ ਵਾੜ ਝੋਨਾ ਸੀ?
ਇਹ ਇੱਧਰ ਵਾਲੀ ਸਾਈਡ ਤੇ ਝੋਨਾ ਘੱਟ ਹੁੰਦਾ ਸੀ, ਪਰਲੀ ਸਾਈਡ ਤੇ ਜਿਵੇਂ ਝੋਨਾ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ ਸੀ।
ਏਰੀਆ ਜਿਹੜਾ ਨਾ,
ਇੱਧਰ 2 ਕਿੱਲੇ ਵਾੜ ਲੈ ਗਿਆ।
ਉਹ ਪਰਲੇ ਜਿਵੇਂ ਘਰ ਆ ਗਏ, ਨਾਲ ਹੀ ਘਰ ਆ ਅੱਧੇ ਕਿਲੋਮੀਟਰ ਤੱਕ।
ਹਾਂ, ਉਹ ਸਾਹਮਣੇ। ਉਹ ਸਾਹਮਣੇ, ਹਾਂ ਹਾਂ, ਸਹੀ ਗੱਲ ਹੈ ਜੀ। ਇਹ ਸਾਰਾ ਡੁੱਬਿਆ ਪਿਆ, ਘਰ ਸਾਰੇ ਪਾਣੀ ਦੇ ਵਿੱਚ ਨੇ।
ਹਾਂਜੀ, ਹਾਂਜੀ, ਹਾਂਜੀ। ਇਹ ਘੱਟੋ ਘੱਟ ਨਹੀਂ ਤਾਂ ਇਹ ਥੋੜ੍ਹਾ ਝੋਨਾ ਤਾਂ ਥੋੜ੍ਹਾ ਥੋੜ੍ਹਾ ਦਿਖ ਰਿਹਾ। ਜੇ ਆਪਾਂ ਉਧਰ ਵਾਲੇ ਏਰੀਏ 'ਚ ਜਾ ਕੇ ਵੇਖੀਏ ਨਾ, ਪਾਣੀ ਜਿਵੇਂ ਕਿ ਆਪਾਂ ਕਹਿ ਦਈਏ ਝੋਨੇ ਤਕਰੀਬਨ ਡੁੱਬੇ ਪਏ ਆ। ਅੱਛਾ। ਤੇ ਵੱਧ ਤੋਂ ਵੱਧ ਝੋਨਾ ਇੰਨਾ ਵੇਖਦਾ ਹੋਏ।
ਇੰਨਾ ਵੇਖਦਾ। ਆਈਡੀਆ ਵੱਧ ਤੋਂ ਵੱਧ ਕਿੰਨੇ ਕੁ ਕਿੱਲਿਆਂ ਦਾ ਨੁਕਸਾਨ ਹੋਊਗਾ?
ਮੈਂ ਹਜ਼ਾਰਾਂ ਏਕੜ ਹੀ, ਆਪਾਂ ਜੇ ਦੂਰ ਤੱਕ ਦੇਖੀਏ, ਹਜ਼ਾਰਾਂ ਏਕੜ।
ਹੁੰਦਾ ਨਹੀਂ ਦੀਂਹਦਾ, ਯਾਨੀ ਕਿ ਖਤਮ ਆ।
ਕਿਉਂਕਿ ਜਿਹੜਾ ਝੋਨਾ ਇਸ ਟਾਈਮ ਤੇ ਨਿੱਸਰ ਆਇਆ। ਹਾਂ। ਆ ਨਿਸਾਰੇ ਤੇ ਆ ਤੇ ਇੱਕ ਖਤਮ ਆ। ਪਾਣੀ ਸੁੱਕਣ ਤੇ ਵੀ ਬਹੁਤ ਟਾਈਮ ਲੱਗ ਜਾਣਾ।
ਤੂੰ ਮੈਨੂੰ ਇਹ ਦੱਸ ਵੀਰ ਵੀ ਆਹ ਜਿਹੜੇ ਲੱਗੀ ਸੰਗਤ, ਇਹ ਮਤਲਬ ਕਿ ਤੁਸੀਂ ਆਪ ਸਾਰੇ ਲੱਗੇ ਜਾਂ ਪ੍ਰਸ਼ਾਸਨ ਵੱਲੋਂ ਕੋਈ?
ਹਾਂਜੀ, ਹਾਂਜੀ। ਇਹ ਸਾਡੇ ਸਾਰੇ ਆ ਨਾਲ ਦੇ ਜਿਹੜੇ ਪਿੰਡ ਆ ਨਾ, ਤੇ ਉਹ ਸਾਰੇ ਭਰਾ ਇੱਥੇ ਆਣ ਕੇ ਲੱਗੇ ਆ। ਤੜਕੇ ਪਤਾ ਲੱਗਾ 6 ਵਜੇ, ਉਦੋਂ ਫਿਰ ਸਾਰੇ ਭਰਾ ਆਏ ਆ।
ਅੱਛਾ, ਅੱਛਾ।
ਤੇ ਇੱਥੇ ਆਣ ਕੇ ਫਿਰ ਪ੍ਰਬੰਧ ਕੀਤਾ ਆ। ਤੇ ਹਾਂ, ਖੁਰ ਚੁੱਕੀਆਂ ਸੀਗੀਆਂ।
ਓਨੇ ਚਿਰ ਨੂੰ ਢਾਲਾਂ ਢੂਲਾਂ ਖੁਰ ਗਈਆਂ ਸੀ।
ਤੇ ਫਿਰ ਇੱਥੇ ਬਾਈ ਆ ਕੇ ਫਿਰ ਜਿਵੇਂ ਲਾਗੇ ਤਾਗੇ ਪਿੰਡਾਂ ਨੂੰ ਪਤਾ ਲੱਗਾ ਆ। ਅੱਛਾ। ਤੇ ਫਿਰ ਇੱਥੇ ਆਣ ਕੇ ਫਿਰ ਅਸੀਂ ਹੁਣ ਲੰਗਰ ਦੀ ਸੇਵਾ ਲੈ ਕੇ ਆਏ ਆ।
ਅੱਛਾ, ਅੱਛਾ।
ਤੇ ਪਤਾ ਲੱਗਾ ਕਿ ਇੱਧਰ ਲੰਗਰ ਦੀ ਬਹੁਤ।
ਆਪਣਾ ਕਿਹੜਾ ਪਿੰਡ ਹੈ ਵੀਰ?
ਆਪਣਾ ਪਿੰਡ ਮੋਹਕਮ ਖਾਂ ਵਾਲਾ ਜੀ।
ਅੱਛਾ, ਨਾਂ ਕੀ ਤੁਹਾਡਾ?
ਗੁਰਜੋਰਾ ਸਿੰਘ ਮੇਰਾ ਨਾਂ ਹੈ।
ਗੁਰਜੋਰਾ ਸਿੰਘ, ਬਹੁਤ ਵੈਰੀ ਗੁੱਡ ਭਰਾਵਾ, ਬਹੁਤ ਬਹੁਤ ਧੰਨਵਾਦ। ਤੁਸੀਂ ਜੇ ਆਪਣੇ ਵਰਗੇ ਨੌਜਵਾਨ, ਮੈਂ ਤਾਂ ਵੇਖ ਕੇ ਸੇਵਾ ਨਹੀਂ ਹੈਰਾਨ।
ਇਹ ਜਿਵੇਂ ਕਿ ਬਹੁਤ ਰੋਣਾ ਆਉਂਦਾ ਜੇ ਜ਼ਮੀਨ ਦਾ, ਫਸਲ ਤਾਂ ਖਤਮ ਹੋਈ ਪਈ ਹੈ ਜੀ।
ਵੀ ਮੈਂ ਕਹਿੰਦਾ ਵੀ ਜਿਹਦੀ ਇੱਥੇ ਜ਼ਮੀਨ ਆ ਵਿੱਚ, ਉਹਦੇ ਤਾਂ ਮੋਰਾ ਬਣਾਤਾ ਹੋਣਾ ਨੇ।
ਹਾਂ, ਸਹੀ ਗੱਲ ਆ, ਉਹ ਤੁਹਾਡੀ ਗੱਲ ਸਹੀ ਆ।
ਹਨਾ ਵੀ ਉਹ ਕਿਉਂਕਿ ਇੱਧਰੋਂ ਤਾਂ ਖਾਈ ਜਾਂਦਾ।
ਫਸਲ ਜੇ ਆਪਾਂ ਹਿਸਾਬ ਲਾਈਏ, ਕਣਕ ਦੇ ਵੀ ਹੋਣ ਦੇ ਚਾਂਸ ਬੜੇ ਘੱਟ ਆ।
ਤੇ ਇਹ ਪੱਧਰ ਕੌਣ ਕਰੂਗਾ ਯਾਰ?
ਜੇ ਪੱਧਰ ਕਰੀਏ ਤੇ ਹੋਵੇਗੀ, ਪਰ ਆਪਣੇ ਜਿਹੜੇ ਬੰਦੇ ਆ, ਜਿਵੇਂ ਸਰਕਾਰਾਂ ਆ, ਉਹਨਾਂ ਨੇ ਇੱਥੋਂ ਮਿੱਟੀ ਨਹੀਂ ਚੱਕਣ ਦੇਣੀ, ਆਪਾਂ ਨੂੰ ਰੇਤਾ ਨਹੀਂ ਚੱਕਣ ਦੇਣੀ।
ਅੱਛਾ, ਜੇ ਰੇਤਾ ਚੱਕਣ ਦੇ ਦੇਣ ਤੁਹਾਨੂੰ ਤਾਂ ਫੇਰ?
ਨਹੀਂ, ਰੇਤਾ ਇਹਨਾਂ ਨੇ ਚੱਕਣ ਦੇਣੀ ਨਹੀਂ, ਪਹਿਲੇ ਤਾਂ ਗੱਲ। ਅੱਛਾ। ਇਹਨਾਂ ਨੇ ਇੱਥੋਂ ਕੋਲਾ ਨਹੀਂ ਭਰਨ ਦੇਣਾ ਆਪਾਂ।
ਇਹ ਮਾਲਕੀਆਂ ਤੁਹਾਡੀਆਂ ਦਰਿਆ ਦੇ ਵਿੱਚ ਕਿ ਕਿਵੇਂ ਹੈ, ਕੀ ਹਿਸਾਬ?
ਮਾਲਕੀ ਜ਼ਮੀਨਾਂ ਆ।
ਮਾਲਕੀ ਜ਼ਮੀਨਾਂ ਨੇ
ਮਾਲਕੀ ਜ਼ਮੀਨ ਦੇ ਵਿੱਚ।
ਕਬਜ਼ੇ ਤੋਂ।
ਉਦੋਂ ਬਾਅਦ ਚੋਂ ਕੱਚੀ ਕੀਤੀ ਗਈ ਹੈ।
ਅੱਛਾ।
ਪਹਿਲੋਂ
ਜਦੋਂ ਅਲਾਟ ਹੋਈਆਂ ਸੀ ਉਦੋਂ ਮਾਲਕੀ ਸੀਗੀਆਂ, ਉਸ ਤੋਂ ਬਾਅਦ ਦਰਿਆ ਟੱਪ ਗਿਆ ਇੱਥੇ ਵੀ ਆ।
ਫਿਰ ਕੱਚਾ ਹੋ ਗਿਆ।
ਖਿੱਚਦਾ ਖਿੱਚਦਾ, ਹਨਾ।
ਇਹ ਲੋਕਾਂ ਨੇ ਕਬਜ਼ੇ ਤੌਰ ਤੇ ਗਰਦੌਰੀਆਂ ਹੈਗੀਆਂ ਨੇ ਜੀ।
ਚਲੋ ਜ਼ਮੀਨਾਂ ਤਾਂ ਜ਼ਮੀਨਾਂ ਹੀ ਆ, ਚਲੋ ਆਪਦੀਆਂ।
ਜ਼ਮੀਨ ਤਾਂ ਜ਼ਮੀਨ ਹੀ ਹੈ ਜੀ।
ਤੇ ਬੁਰਾ ਹਾਲ ਤੁਹਾਨੂੰ ਦਿਖਾ ਦਿੰਨੇ ਐਸ ਘੁੰਮਣ ਘੇਰੀ ਨੇ ਫਿਰੋਜ਼ਪੁਰ ਸ਼ਹਿਰ ਨੂੰ। ਮੈਂ ਤੁਹਾਨੂੰ ਦਿਖਾ ਦੇਣਾ ਮੇਨ ਇਹਦਾ ਪੁਆਇੰਟ ਕਿੱਥੇ ਆ। ਮੇਨ ਪੁਆਇੰਟ ਇਹਦਾ ਇੱਥੇ ਆ ਜੀ। ਇੱਥੇ ਜੇ ਆਣ ਕੇ ਬਾਹਲਾ ਹੋ ਜਾਂਦਾ, ਦੇਖੋ ਇਹ ਇਸ ਜਗ੍ਹਾ ਤੇ ਜਾ ਕੇ, ਕਿਉਂਕਿ ਪਤਾ ਨਹੀਂ ਜਿਵੇਂ ਅੰਦਰ ਕੋਈ ਟੋਇਆ ਬਣ ਗਿਆ, ਇੱਥੋਂ ਪਾਣੀ ਘੁੰਮਣਾ ਸਟਾਰਟ ਹੁੰਦਾ। ਇਹ ਇਹਦਾ ਸੈਂਟਰ ਆ ਜੀ, ਇਹ ਇਹਦਾ ਸੈਂਟਰ ਆ ਤੇ ਇਹਦੇ ਆਲੇ ਦੁਆਲੇ ਪਾਣੀ ਘੁੰਮਦਾ ਜੀ ਇਹ। ਤੇ ਬਹੁਤ ਬਹੁਤ ਵੱਡਾ ਯਾਨੀ ਕਿ ਖਤਰਾ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਬੰਨ੍ਹ ਟੁੱਟਦੇ ਆ, ਕਿਉਂਕਿ ਜਿੰਨੀਆਂ ਵੀ ਢਾਵਾਂ ਸਾਰੀਆਂ ਟੁੱਟ ਚੁੱਕੀਆਂ ਨੇ। ਤੇ ਮੈਂ ਕਹਿੰਦਾ ਵੀ ਆਹ ਬੰਦੇ ਯਾਰ ਆਏ ਆ ਪਿੰਡਾਂ, 25 ਪਿੰਡਾਂ ਤੋਂ ਇਕੱਠੇ ਹੋ ਕੇ ਬੰਦੇ ਇੱਥੇ ਆਣ ਕੇ ਸੇਵਾ ਕਰੀ ਜਾਂਦੇ ਆ। ਪ੍ਰਸ਼ਾਸਨ ਦਾ ਕਹਿੰਦੇ ਕੋਈ ਸਾਨੂੰ ਧੋਕ ਨਹੀਂ ਗਾ, ਲੰਗਰ ਚੱਲੀ ਜਾਂਦੇ ਆ, ਢਾਵਾਂ ਲਾਈ ਜਾਂਦੇ ਆ, ਉਹ ਦੇਖੋ ਲੱਗੀ ਜਾਂਦੀਆਂ, ਬਾਕੀ ਤੁਹਾਨੂੰ ਵਿਖਾ ਦਿੰਦੇ ਆ। ਠੀਕ ਹੈ ਜੀ। ਤਾਂ ਤੇ ਬਾਕੀ ਪਾਣੀ ਅੱਗੇ ਨਾਲੋਂ ਵੱਧਦਾ ਜਾ ਰਿਹਾ, ਕਿਉਂਕਿ ਪਿੱਛੋਂ ਭਾਖੜਾ ਡੈਮ ਤੋਂ ਬਹੁਤ ਪਾਣੀ ਛੱਡਿਆ, 1,10,000 ਕਿਊਸਿਕ ਪਾਣੀ ਜਿਹੜਾ ਕਿ ਛੱਡ ਚੁੱਕੇ ਆ। ਪਹਿਲਾਂ ਘਟ ਗਿਆ ਸੀ, ਉਸ ਤੋਂ ਬਾਅਦ ਦੁਬਾਰਾ ਫੇਰ ਆ। ਤੇ ਤੁਹਾਨੂੰ ਇੱਕ ਵਾਰ ਸੈਂਟਰ ਵਿਖਾ ਦਿੰਦੇ ਇਸ ਘੁੰਮਣ ਘੇਰੀ ਦਾ। ਇਸ ਘੁੰਮਣ ਘੇਰੀ ਨੇ ਸਭ ਨੂੰ ਫਾਹੇ ਟੰਗ ਰੱਖਿਆ, ਕਿਉਂਕਿ ਲਗਭਗ 2-2.5 ਕਿੱਲੇ ਅੱਗੇ ਯਾਨੀ ਕਿ ਜ਼ਮੀਨਾਂ ਸੀਗੀਆਂ, 2.5 ਕਿੱਲੇ ਵਾਟ ਤੇ ਜਾ ਕੇ ਝੋਨਾ ਖੜਿਆ ਸੀ, ਸਭ ਖੋਰਦਾ ਖੋਰਦਾ ਯਾਨੀ ਕਿ ਇੱਧਰ ਆ ਰਿਹਾ, ਹੌਲੀ ਹੌਲੀ ਕਹਿੰਦੇ ਨਾਲ ਲੱਗਦਾ ਆ ਰਿਹਾ। ਜਦੋਂ ਇਹ ਢਾਹ ਇੱਥੇ ਨਾਲ ਲੱਗ ਗਈ ਤਾਂ ਕਿਤੇ ਨਾ ਕਿਤੇ ਬੰਨ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖਤਰਾ ਜੀ। ਤੇ ਇਸ ਕਰਕੇ ਲੋਕ ਬਹੁਤ ਘਬਰਾਏ ਖੜ੍ਹੇ ਆ। ਮੇਨ ਜਿਹੜਾ ਕੰਮ ਇੱਥੇ ਆ ਜੀ, ਪਤਾ ਨਹੀਂ ਵੀ ਇੱਥੇ, ਕਿਉਂਕਿ ਦਰਿਆ ਦਾ ਪਾਣੀ ਐਂ ਹੋ ਗਿਆ, ਉੱਧਰੋਂ ਆਉਂਦਾ ਤੇ ਵੱਢਣਾ ਸਟਾਰਟ, ਜਿਹੜਾ ਕਿ ਮਿੱਟੀ ਦਾ ਕਟਾਵ ਜਿਹੜਾ ਕਿ ਸ਼ੁਰੂ ਹੋ ਗਿਆ। ਮੈਂ ਕਹਿੰਦਾ ਵੀ ਮੁਸੀਬਤ ਦੇ ਵਿੱਚ ਇਕੱਠ ਪੰਜਾਬ ਦੇ ਵਿੱਚ ਹੀ ਹੁੰਦਾ, ਖਾਸ ਕਰਕੇ ਮਾਝੇ ਏਰੀਏ ਦੇ ਵਿੱਚ। ਫਿਰੋਜ਼ਪੁਰ ਦੇ ਵਿੱਚ ਪਹੁੰਚੇ ਪਿੰਡ ਅਲੀਕੇ, ਤੁਹਾਨੂੰ ਦਿਖਾ ਦਿੰਦੇ ਆ। ਤੇ ਦਲੇਰੀ ਆ ਵੀ ਬੰਦਿਆਂ ਦੀ। ਲਓ ਜੀ, ਤੇ ਕਹਿੰਦੇ ਆ ਵੀ 25 ਪਿੰਡਾਂ ਦੀ ਜਨਤਾ ਜਿਹੜੀ ਇਕੱਠੀ ਹੋ ਕੇ ਆਈ ਆ, ਇੱਥੇ ਲੱਗੇ ਹੋਏ ਆ, ਬੰਨ੍ਹ ਬੰਨ੍ਹੀ ਜਾਂਦੇ ਆ, ਪਰ ਆਰਮੀ ਵੀ ਨਾਲ ਆ ਜੀ, ਤੁਸੀਂ ਦੇਖ ਸਕਦੇ ਜੀ ਇੱਧਰ। ਹਾਂਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਕਿਉਂਕਿ ਕਿਤੇ ਨਾ ਕਿਤੇ ਚਲੋ ਫਿਰੋਜ਼ਪੁਰ ਨੂੰ ਮਾਰ ਕਰਦਾ ਤੇ ਗਾਂਹ ਮੁਕਤਸਰ ਤੱਕ ਵੀ ਇਹ ਪਾਣੀ ਪਹੁੰਚਦਾ ਜੇਕਰ ਇੱਥੋਂ ਟੁੱਟਦਾ ਤਾਂ। ਦੋਸਤੋ, ਸਤਲੁਜ ਦਰਿਆ ਨੂੰ ਰੋਕਣ ਵਾਲੀਆਂ ਜਿਹੜੀਆਂ ਢਾਲਾਂ ਰੁੜ੍ਹੀਆਂ ਸੀ, ਉਹਨਾਂ ਦੀ ਰਿਪੇਅਰ ਚੱਲੀ ਜਾਂਦੀ ਹੈ, ਗੱਟਿਆਂ ਨਾਲ ਉਹ ਢਾਲਾਂ ਬੰਨ੍ਹੀਆਂ ਜਾ ਰਹੀਆਂ ਨੇ। ਅਸੀਂ ਫਿਰ ਸਪੈਸ਼ਲ ਉੱਥੋਂ ਇਜਾਜ਼ਤ ਲੈ ਕੇ ਅਸੀਂ ਅੱਗੇ ਗਏ, ਬਿਲਕੁਲ ਅੱਗੇ ਜਾ ਕੇ ਦੇਖਿਆ ਤੇ ਅਸੀਂ ਖੁਦ ਹੈਰਾਨ ਰਹਿ ਗਏ ਬਾਈ ਜੀ, ਡਰ ਲੱਗੇ ਡਰ। ਮੈਂ ਤਾਂ ਕਹਿਣਾ ਧੰਨ ਹੈ ਇਹਨਾਂ ਸੰਗਤਾਂ ਨੂੰ ਜਿਨ੍ਹਾਂ ਨੇ ਐਡੇ ਹੌਸਲੇ ਤਗੜੇ ਕਰਕੇ ਸਤਲੁਜ ਦਰਿਆ ਦੇ ਵਿੱਚ ਢਾਲਾਂ ਲਾਉਣੀਆਂ ਸਟਾਰਟ ਕੀਤੀਆਂ ਨੇ। ਵੇਖੋ ਤੇ ਬਾਈ ਜੀ, ਬਹੁਤ ਡੂੰਘੀ, ਯਾਨੀ ਕਿ ਲਗਭਗ 20 ਤੋਂ ਲੈ ਕੇ 22-22 ਫੁੱਟ ਤੱਕ ਇਹਨਾਂ ਨੇ ਗੱਟੇ ਸੱਟੇ ਹੋਏ ਨੇ, ਭਰ ਭਰ ਕੇ ਮਿੱਟੀ ਦੇ ਗੱਟੇ ਵਿੱਚ ਰੇਤਾ ਪਾ ਕੇ ਉਹਦੇ ਵਿੱਚ ਸੱਟੇ ਹੋਏ ਨੇ, 20 ਤੋਂ 22 ਫੁੱਟ ਤੱਕ। ਯਾਨੀ ਕਿ ਸਮੁੰਦਰ ਕੀ ਕਰਦਾ ਵੀ ਜਦੋਂ ਘੁੰਮਣ ਘੇਰੀ ਆਉਂਦੀ ਹੈ, ਉਰਲੀ ਸਾਈਡ ਤੋਂ ਮਿੱਟੀ ਚੱਕ ਕੇ ਪਰਲੀ ਸਾਈਡ ਲੈ ਜਾਂਦਾ ਤੇ ਇੱਧਰੋਂ ਖਾਲੀ ਕਰੀ ਜਾਂਦਾ, ਪਰਾਂ ਜਾ ਕੇ ਰੇਤਾ ਚੜ੍ਹਾਈ ਜਾਂਦਾ। ਤਾਂ ਮਿੱਤਰੋ, ਜਿੰਨਾ ਚਿਰ ਇਹ ਘੁੰਮਣ ਘੇਰੀ ਨਹੀਂ ਰੁਕਦੀ, ਓਨਾ ਚਿਰ ਢਾਹ ਲੱਗਣ ਨੂੰ ਹਟਣੀ ਨਹੀਂ। ਐਡਾ ਖਤਰਨਾਕ ਦ੍ਰਿਸ਼ ਮੈਂ ਕੋਲੋਂ ਜਾ ਕੇ ਵੇਖਿਆ। ਤਾਂ ਦੇਖੋ, ਲਗਭਗ 2 ਤੋਂ ਲੈ ਕੇ 2.5 ਕਿੱਲੇ ਵਾਟ ਤੱਕ ਝੋਨਾ ਸੀ ਸਮੁੰਦਰ ਦੇ ਵਿੱਚ ਤੇ ਸਭ ਝੋਨਾ ਖਤਮ ਹੀ ਹੋ ਗਿਆ। ਤੇ ਇੱਥੇ ਜੀ ਬਹੁਤ ਪ੍ਰਸਿੱਧ ਪੱਤਰਕਾਰ ਨਿਊਜ਼ ਲੰਬੀ ਪਹੁੰਚੇ ਤੇ ਕਵਰੇਜ ਕਰੀ ਜਾ ਰਹੇ ਨੇ।
ਤਾਂ ਦੋਸਤੋ, ਸਰਕਾਰਾਂ ਨੂੰ ਇਹੀ ਮੈਂ ਦੱਸਣਾ ਚਾਹੁੰਦਾ ਸੀ, ਇਹ ਵਿਖਾਉਣਾ ਚਾਹੁੰਦਾ ਸੀ ਵੀ ਪ੍ਰਸ਼ਾਸਨ ਪਹੁੰਚੇ, ਲਗਭਗ ਬੰਨੇ ਜਿਹੜੇ ਕਿ ਮਜ਼ਬੂਤ ਕੀਤੇ ਜਾਣ, ਜਿੱਥੇ ਉਹਨਾਂ ਨੂੰ ਪਤਾ ਵੀ ਢਾਲਾਂ ਖੁਰ ਚੁੱਕੀਆਂ ਨੇ, ਉੱਥੇ ਲਿਆ ਕੇ ਸੀਮੈਂਟ ਬਲੈਂਕਟ ਵਗੈਰਾ ਪਾਏ ਜਾਣ, ਜੇਕਰ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਬਚਾਉਣਾ। ਤੇ ਵੀਰਾਂ ਨੇ ਸਾਡਾ ਬਹੁਤ ਬਹੁਤ ਧੰਨਵਾਦ ਕੀਤਾ, ਸ਼ੁਕਰੀਆ ਕੀਤਾ ਵੀ ਤੁਸੀਂ ਆਣ ਕੇ ਮੱਲ੍ਹੀ ਸਾਹਿਬ ਕਵਰੇਜ ਕੀਤੀ ਤੇ ਦਿਖਾਇਆ। ਆਹ ਦੇਖੋ ਜੀ, ਇੱਕ ਮਣ ਡਿੱਗ ਚੁੱਕੀ ਆ, ਇੱਕ ਯਾਨੀ ਕਿ ਲਾ ਲਓ ਇੱਕ ਪੱਥਰ ਦੀ ਜਿਹੜੀ ਇਹਨਾਂ ਨੇ ਬਣਾ ਕੇ ਰੱਖੀ ਸੀ ਢਾਲ, ਉਹ ਇੱਕ ਹੀ ਸੀਮਤ ਹੈ, ਇੱਕ ਡਿੱਗ ਚੁੱਕੀ ਹੈ। ਤੇ ਕੁਝ ਇਸ ਤਰੀਕੇ ਦੇ ਹਾਲਾਤ ਫਿਰੋਜ਼ਪੁਰ ਦੇ ਨੇ। ਸਤਲੁਜ ਦਰਿਆ ਪੂਰੇ ਗੁੱਸੇ ਵਿੱਚ ਸਮਝੋ ਤੁਸੀਂ ਵੀ ਚਰਮ ਸੀਮਾ ਤੇ ਆ, ਜਿਸ ਕਾਰਨ ਕਿ ਨੁਕਸਾਨ ਦਿਨ ਬ ਦਿਨ ਵੱਧਦਾ ਜਾ ਰਿਹਾ। ਪਾਣੀ ਵੱਧ ਗਿਆ, 1,10,000 ਕਿਊਸਕ ਪਾਣੀ ਡੈਮ ਵੱਲੋਂ ਛੱਡਿਆ ਗਿਆ, ਉਸ ਨਾਲ ਕਹਿੰਦੇ ਵੀ ਇੱਕ ਵਾਰ ਫਿਰ ਪਾਣੀ ਦਾ ਪੱਧਰ ਵੱਧ ਚੁੱਕਿਆ। ਤਾਂ ਇਹੋ ਜਿਹੇ ਹਾਲਾਤ ਅਸੀਂ ਤਾਂ ਭਾਗਾਂ ਵਾਲੇ ਹਾਂ ਵੀ ਬਹੁਤ ਬਚਤ ਆ। ਚਲੋ ਬਾਰਿਸ਼ ਹੈਗੀ ਆ, ਸਾਡੇ ਪਾਣੀ ਖੇਤਾਂ 'ਚ ਜ਼ਰੂਰ ਖੜ੍ਹਾ, ਕਿਤੇ ਨਾ ਕਿਤੇ ਉਹ ਨਿਕਲ ਜਾਣਾ, ਪਰ ਜੇਕਰ ਸਤਲੁਜ ਦਰਿਆ ਨੇ ਢਾਲ ਲਾ ਤੀ, ਬੰਨ੍ਹ ਟੁੱਟ ਗਿਆ ਤੇ ਫਿਰੋਜ਼ਪੁਰ ਦੀ ਖੈਰ ਨਹੀਂ ਬਾਈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।